ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਆ ਵਿਧਾਨ ਸਭਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਤੇ ਦੂਜੇ ਪਾਸੇ ਉੱਥੇ ਹੀ ਵਿਰੋਧੀ ਧਿਰ ਇੱਕ ਦੂਜੇ ਨੂੰ ਲੈ ਕੇ ਪਲਟਵਾਰ ਕਰਦੀ ਹੋਈ ਨਜ਼ਰ ਆ ਰਹੀ ਹੈ ਪ੍ਰਤਾਪ ਮਾਛਪਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅੱਜ ਕਲਾ ਕਲਾ ਇਸਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਤ ਤੋਂ ਲਵਾਂਗੇ ਹੜਾ ਹੜਾ ਨੂੰ ਲੈ ਕੇ ਜੋ ਉਹਨਾਂ ਨੇ ਪਹਿਲਾ ਜਿਹੜਾ ਕਿ ਸੈਸ਼ਨ ਸੱਦਿਆ ਸੀ ਤੇ ਜਿਸ ਤੋਂ ਬਾਅਦ ਉੱਥੇ ਹੀ ਕਿਹਾ ਸੀ ਕਿ ਸਾਡੇ ਪੁਖਤਾ ਪ੍ਰਬੰਧ ਨੇ ਪਰੰਤੂ ਫਿਰ ਹੜ ਕਿਉਂ ਆਏ ਤੇ ਜਿਸ ਤੋਂ ਬਾਅਦ ਕਈ ਸਵਾਲ ਅੱਜ ਵਿਰੋਧੀ ਧਿਰ ਕਰਨਗੇ ਤੇ ਉੱਥੇ 12 ਕਰੋੜ ਤੱਕ ਦੇ ਜਿਹੜਾ ਕਿ ਹਿਸਾਬ ਨੂੰ ਲੈਣ ਦੇ ਲਈ ਵਿਰੋਧੀ ਧਿਰ ਜਿਹੜੀ ਕਿ ਤਿਆਰ ਬੈਠੀ ਹੈ ਸਵਾਲਾਂ ਦੇ ਵਿੱਚ ਘੇਰਾਂ ਦੇ ਲਈ ਜਿਹੜੇ ਕਿ ਪ੍ਰਤਾਬ ਬਾਜਵਾ ਤਿਆਰ ਹੋ ਗਏ ਔਰ ਕੀ ਕੁਝ ਕਹਿਣਾ ਇਹਨਾਂ ਦਾ ਆਓ ਤੁਹਾਨੂੰ ਸੁਣਾਉਣੇ ਆ ਪੰਜਾਬ ਦੇ ਲੋਕਾਂ ਨੂੰ ਰੋਮਾਈ ਕਰਨਾ ਚਾਹਨਾ ਕਿ ਵਿਧਾਨ ਸਭਾ ਜਿਹੜੀ ਹੈ ਇਹ ਹਾਊਸ ਆਫ ਡੈਮੋਕ੍ਰੇਸੀ ਹੈ ਲੋਕਾਂ ਦੀਆਂ ਜਿੰਨੀਆਂ ਆकांਸ਼ਾ ਮੌਂਦੀਆਂ ਨੇ ਲੋਕਾਂ ਦੀਆਂ ਜਿੰਨੀਆਂ ਪ੍ਰੋਬਲਮਸ ਹੈ ਉਹਨਾਂ ਨੂੰ ਹਾਊਸ ਦੇ ਵਿੱਚੋਂ ਉਹਨਾਂ ਦਾ ਹੱਲ ਲੱਭਣ ਵਾਸਤੇ ਇਹ ਵਿਧਾਨ ਸਭਾ ਬਣੀ ਹੈ ਇਹ ਡੈਮੋਕ੍ਰੇਸੀ ਦਾ ਟੈਂਪਲ ਹੀ ਲੁਕਿਆ ਹੈ ਅੱਜ ਹਰ ਵਰਗ ਪੰਜਾਬ ਦੇ ਵਿੱਚ ਕੋਈ ਵੀ ਤੁਸੀਂ ਭਾਈ ਸਰਕਾਰੀ ਬਜ਼ਾਅਦਮ ਦੀ ਗੱਲ ਕਰੋ ਆਨੇ ਪੈਨਸ਼ਨਰਸ ਦੀ ਗੱਲ ਕਰੋ। ਭਾਵੇਂ ਅੱਜ ਕਿਸਾਨਾਂ ਦੀ ਗੱਲ ਕਰੀਏ ਜਿਹੜੇ ਹਰਾਂ ਨਾ ਪੀਦੇਤ ਨੇ। ਖੇਤ ਮਜ਼ਦੂਰ ਦੀ ਕਰੀਏ, ਭਾਵੇਂ ਕਿਸੇ ਫੈਕਟਰੀ ਵਾਲੇ ਇੰਡਸਟਰੀਸ ਦੀ ਕਰੀਏ, ਦੁਕਾਨਦਾਰ ਦੀ ਕਰੀਏ। ਹਰ ਬੰਦਾ ਕੰਪਲੀਟਲੀ ਦੁਖੀ। ਆ ਜਿਹੜਾ ਹੁਣ ਅੱਜ ਇਹਦੇ ਤੇ ਡਿਸਕਸ਼ਨ ਹੋਣੀ। ਜਿਹੜੀ ਪੰਜਾਬ ਦੇ ਵਿੱਚ ਫਲੱਡਸ ਆਏ। ਇਹ ਸਾਡਾ ਮੰਨਣਾ ਹੈ ਮੇਰਾ ਵੀ ਮੰਨਣਾ ਹੈ ਮੇਰੀ ਪਾਰਟੀ ਦਾ ਵੀ ਮੰਨਣਾ ਤੇ ਪੰਜਾਬ ਦੇ ਲੋਕਾਂ ਦਾ ਵੀ ਮੰਨਣਾ ਹੈ ਕਿ ਨੈਚੁਰਲ ਕਲੇਮਟੀ ਕੁਝ ਹੱਦ ਤੱਕ ਅਸੀਂ 80% ਦੀ ਮੈਨ ਮੈਂ ਜਦੋਂ ਸਰਕਾਰ ਨੂੰ ਜਾ ਕੇ ਰਹਿਣਾ ਚਾਹੀਦਾ ਸੀ ਸੁੱਤੇ ਦੇ ਚੀ ਮਿਨਿਸਟਰ ਸਾਹਿਬ ਨੇ ਫਲਡਸ ਦੇ ਉੱਤੇ ਜਿਹੜੀ ਮੀਟਿੰਗ ਕੀਤੀ ਇਹ 6 ਜੂਨ ਨੂੰ ਕੀਤੀ ਤੇ 24 ਜੂਨ ਨੂੰ ਇੱਥੇ ਬਰਸਾਤਾਂ ਸ਼ੁਰੂ ਹੋ ਜਿਹੜਾ ਹਿੰਦੁਸਤਾਨ ਦਾ ਮੈਟਰੋਲੋਜੀਕਲ ਆਫਿਸ ਹੈ ਇੱਥੇ ਤਿੰਨ ਦਫਤਰ ਵੱਡੇ ਫਲਾਜ਼ਨਾ ਤੋਂ ਲੈ ਕੇ ਤੱਕ ਲੱਗਦੇ ਨੇ ਇੱਥੇ ਇੱਕ ਹੁੰਦਾ ਹੈ ਮੈਟਰੋਲੋਜੀਕਲ ਆਫਿਸ ਜਿਹੜਾ ਦੱਸਦਾ ਹੈ ਕਿ ਕਿਹੜੇ ਮਹੀਨੇ ਚ ਕਿੰਨੀ ਬਰਸਾਤ ਹੋਣੀ ਉਹਨਾਂ ਨੇ ਮਈ ਦੇ ਮਹੀਨੇ ਵਿੱਚ ਹੀ ਇਹ ਦੱਸ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਐਤ ਕੀ ਬੜੀ ਐਕਸੈਸਿਵ ਬਰਸਾਤ ਜਿਹੜੀ ਹੈ ਜੂਨ ਜੁਲਾਈ ਤੋਂ ਬਾਅਦ ਚਾਹੀਦਾ ਅਗਲਾ ਡਿਪਾਰਟਮੈਂਟ ਹੈ ਸੈਂਟਰ ਦਾ ਵਰਕਸ ਕਮਿਸ਼ਨ ਵਾਟਰ ਕਮਿਸ਼ਨ ਜਿਸ ਤਰ੍ਹਾਂ ਸੂਬੇ ਦਾ ਇਰੀਗੇਸ਼ਨ ਵਿਭਾਗ ਹੁੰਦਾ ਹੁਣ ਸੈਂਟਰ ਦੇ ਇਰੀਗੇਸ਼ਨ ਵਿਭਾਗੇ ਨੂੰ ਉਹ ਸੈਂਟਰਲ ਵਾਟਰ ਕਮਿਸ਼ਨ ਤੋਂ ਉਹਨਾਂ ਦਾ ਕੰਟਰੋਲ ਹੈ ਡੈਮਾਂ ਦੇ ਉੱਤੇ ਜਿਸ ਦਾ ਪਾਖੜਾ ਹੈ ਪਿਆਸ ਦਾ ਕੰਟਰੋਲ ਉਹਨਾਂ ਕੋਲ ਫਿਰ ਤੀਸਰਾ ਹੈ ਸਾਡੇ ਸੂਬੇ ਦੀ ਸਰਕਾਰ ਦੀ ਜੇ ਟਾਈਮ ਸਿਰ ਸੂਬੇ ਦੀ ਸਰਕਾਰ ਐਕਟਿਵ ਰਹਿੰਦੀ ਪੈਸਿਆਂ ਦਾ ਪ੍ਰਬੰਧ ਵੀ ਇਹਨਾਂ ਕੋਲ ਹੈ ਉਨੇ ਗੱਲ ਇਹ ਵੀ ਸਾਹਮਣੇ ਆ ਚੁੱਕੀ ਕਿ ਪਿਛਲੇ 2010 ਤੋਂ ਲਗਾਤਾਰ ਸੈਂਟਰ ਦਾ ਜਿਹੜਾ ਫੰਡ ਹੈ ਜਿਹੜਾ ন্যাਚੁਰਲ ਕਲੈਮਟੀ ਲਈ ਵਾਸਤੇ ਇਸਤੇਮਾਲ ਕੀਤਾ ਜਾਂਦਾ ਹਰ ਸਾਲ ਉਹਦੇ ਪੈਸੇ ਆਉਂਦੇ ਨੇ ਉਹ 75 25 ਦੀ ਰੇਸ਼ੀਓ ਵਿੱਚ ਵੰਡੇ ਜਾਂਦੇ 75% ਸੈਂਟਰ ਪੈਸੇ ਘੱਲਦਾ 25% ਸੂਬੇ ਨੇ ਵੰਡ ਤੇ 31 ਮਾਰਚ 2023 ਜਦੋਂ ਇਹ ਸਰਕਾਰ ਨੂੰ 1 ਸਾਲ ਤੋਂ ਵੱਧ ਹੋ ਚੁੱਕਿਆ ਸੀ ਮਾਨ ਸਾਹਿਬ ਦੀ ਸਰਕਾਰ ਇਹਨਾਂ ਕੋ 943 ਕਰੋੜ ਰੁਪਏ ਇਹਨਾਂ ਦੇ ਅਕਾਊਂਟ ਵਿੱਚ ਪੰਜਾਬ ਦੇ ਅੱਜ ਅਸੀਂ ਇਹਨਾਂ ਨੂੰ ਪੁੱਛਣਾ ਚਾਹਾਂਗੇ ਕਿ ਜਿਹੜਾ ਤੁਹਾਡਾ 25% ਤੁਸੀਂ ਪਾਇਆ ਕਿ ਜਿਹੜੇ 25% ਐਡ ਆਨ ਕਰ ਲੋਤੇ ਹੋ ਫਿਰ ਉਹ 11-12 ਹਜ਼ਾਰ ਕਰੋੜ ਹੀ ਬਣਦਾ ਪ੍ਰਾਈਮਿੰਸਟਰ ਕੋ ਉਮੀਦ ਰੱਖੀ ਪ੍ਰਾਈਮਿੰਸਟਰ ਵੀ ਉਮੀਦ ਤੇ پورے 1600 ਕਰੋੜ ਦਿੱਤਾ 20000 ਕਰੋੜ ਦਾ ਘਾਟਾ ਬਕਾਇਆ ਸੀ ਸੌਰੀ ਨੁਕਸਾਨ ਬਕਾਇਆ 20000 ਚੋਂ 1600 ਕਰੋੜ ਦਾ ਮਤਲਬ ਹੋਇਆ 8% ਪ੍ਰਾਈਮਿੰਸਟਰ ਦੇ ਹੁਣ ਤੁਸੀਂ ਵੇਖੋ ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਤੇ ਪੰਜਾਬ ਦੇ ਗਰੀਬ ਲੋਕਾਂ ਨੂੰ ਇੱਕ ਫੁੱਟਬਾਲ ਬਣਾ ਲਿਆ ਮੋਦੀ ਸਾਹਿਬ ਨੇ ਤੇ ਮਾਨ ਸਾਹਿਬ ਮੋਦੀ ਸਾਹਿਬ ਕਹਿੰਦੇ 12000 ਕਰੋੜ ਰੁਪਏ ਇਹ ਕਹਿੰਦੇ ਮੇਰੇ ਕੋਲ 1500 ਕਰੋੜ ਆਏ ਹੁਣ ਮੈਂ ਇੱਥੇ ਉੱਥੇ ਚੱਲੂ ਅੰਦਰ حساب ਕਰਾਂਗੇ ਡਿਟੇਲਡ ਗੱਲ ਕਰਾਂਗੇ ਮੇਰਾ ਇਹ ਮੰਨਣਾ ਹੈ ਕਿ ਮਾਨ ਸਾਹਿਬ ਇਰੀਗੇਸ਼ਨ ਮਿਨਿਸਟਰ ਤੇ ਸੈਕਟਰੀ ਇਰੀਗੇਸ਼ਨ ਪਰਸਨਲੀ ਜ਼ਿੰਮੇਵਾਰ ਇਹ ਚੰਗੀ ਤਰ੍ਹਾਂ ਡੈਮਸ ਨੂੰ ਜਦੋਂ ਪਤਾ ਸੀ ਕਿ ਪਾਣੀ ਦਾ ਲੈਵਲ ਬਿਲਕੁਲ ਡੇਂਜਰ ਲੈਵਲ ਤੱਕ ਇਹ ਐਸਾ ਐਸਾ ਕਰਕੇ ਥੋੜਾ ਥੋੜਾ ਪਾਣੀ ਛੱਡਦੇ ਰਹਿੰਦੇ ਤੇ ਇੰਨਾ ਨੁਕਸਾਨ ਨਹੀਂ ਸੀ ਬਟ ਇਹ ਪਤਾ ਨਹੀਂ ਕ੍ਰਿਸ਼ਨ ਕੁਮਾਰ ਜੀ ਦਾ ਕੀ ਪ੍ਰੋਗਰਾਮ ਸੀ ਇਹ ਏਜੰਡਾ ਤੇ ਕ੍ਰਿਸ਼ਨ ਕੁਮਾਰ ਜੀ ਜਨ ਇੱਕੋ ਦਮ ਫਲੈਸ਼ ਬਲੱਡਸ ਜਿਹੜੇ ਆਏ ਨੇ ਇੱਕੋ ਦਮ ਜਦੋਂ ਇਹਨਾਂ ਨੇ ਦਰਵਾਜ਼ੇ ਚੁੱਕੇ ਨਹੀਂ ਰਹਿ ਉਹਦੇ ਨਾਲ ਇਹ ਭਾਰੀ ਨੁਕਸਾਨ ਸਾਡੇ ਸਾਰੇ ਪੰਜਾਬ ਨੂੰ ਹੋਇਆ ਐ ਨੂੰ ਵਿਸ਼ੇਸ਼ ਤੌਰ ਤੇ ਜਿਹੜਾ ਗੁਰਦਾਸਪੁਰ ਅਮਰਸਰ ਤੇ ਕਰਨਤਾਲ ਦੀ ਬੈਠਕ ਤੋਂ ਹੁਣ ਬੈ ਸਪੈਸ਼ਲ ਸੈਸ਼ਨ ਵੱਲ ਆਣਾ ਚਾਹਨਾ ਪਹਿਲਾ ਸਪੈਸ਼ਲ ਸੈਸ਼ਨ 1 ਅਗਸਤ ਅਪ੍ਰੈਲ 2022 ਵਿੱਚ ਕਰਾਇਆ ਗਿਆ ਉਹਦੇ ਚ ਇੱਕ ਰੈਜ਼ੋਲੂਸ਼ਨ ਲੈ ਕੇ ਆਂਦਾ ਗਿਆ ਕਿ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਕੀਤਾ ਮੈਂ ਅੱਜ ਮਾਨ ਸਾਹਿਬ ਨੂੰ ਪੁੱਛਣਾ ਚਾਹਾਂਗਾ ਮਾਨ ਸਾਹਿਬ ਤੁਸੀਂ ਅੱਜ ਨਹੀਂ ਤੇ ਕੱਲ੍ਹ ਕੱਲ ਨਹੀਂ ਤੇ ਪਰਸੋਂ ਕਿਸ ਟਾਈਮ ਗੋਗੁਲ ਮਿਲਾਈ ਕਿਰਪਾ ਕਰਕੇ ਸਾਨੂੰ ਦੱਸੋ ਉਹਦਾ ਆਉਟਕਮ ਕੀ ਹੋਇਆ ਕਿੰਨੇ ਤੋਂ ਇਹ ਸਪੈਸ਼ਲ ਸੈਸ਼ਨ ਬੁਲਾਏ ਉਹਨਾਂ ਸੈਸ਼ਨਸ ਦਾ ਰਿਜ਼ਲਟ ਜ਼ੀਰੋ ਉਸ ਤੋਂ ਅਗਲਾ ਸੈਸ਼ਨ ਫਿਰ 3 ਅਕਤੂਬਰ 2022 ਦੇ ਵਿੱਚ ਬੁਲਾਇਆ ਗਿਆ ਉਹ ਆਪਰੇਸ਼ਨ ਲੋਟਸ ਉੱਤੇ ਸੀ ਕਿ ਭਾਜਪਾ ਦੀ ਸਰਕਾਰ ਆਪ ਆਦਮੀ ਦਾ ਕਹਿਣਾ ਸੀ ਕਿ ਸਾਡੇ ਐਮਐਲਏ ਨੂੰ ਮੰਤਰੀਆਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪੈਸੇ ਆਫਰ ਕਰ ਰਹੀ ਹੈ ਲੀਗ ਤੇ ਬੰਦੇ ਮਿਲੇ ਨੇ ਇਹਨਾਂ ਦੇ ਕਐਮਐਲਏ ਸਾਹਿਬ ਨੇ ਬਿਜਲੈਸ ਤੇ ਕੋਲ ਜਾ ਕੇ ਆਪਣੀ ਐਫਆਈਆਰ ਵੀ ਦਰਜ ਕਰਾਈ ਇਹਨਾਂ ਦੇ ਮਨਿਸਟਰ ਵੀ ਸਾਰੇ ਜਾਣੇ ਗਏ ਅੱਜ ਤੁਸੀਂ ਵੇਖੋ ਐਂਡ ਰਿਜ਼ਲਟ ਮਹਿਮਾਨ ਸਾਹਿਬ ਨੂੰ ਕਹੂੰਗਾ ਪੰਜਾਬ ਦੇ ਲੋਕ ਪੁੱਛਣਾ ਚਾਣਗੇ ਕਿਉਂਕਿ ਹਰ ਸੈਸ਼ਨ ਤੇ ਕਰੋੜ ਰੁਪਇਆ ਰੋਜ਼ ਲੱਗਦਾ ਜੇ 4 ਦਿਨ ਦਾ ਸੈਸ਼ਨ ਹੈ 4 ਕਰੋੜ ਤੇ 2 ਦਾ ਤੇ 2 ਕਰੋੜ ਆਪਰੇਸ਼ਨ ਲੋਟਸ ਦਾ ਐਂਡ ਰਿਜ਼ਲਟ ਜ਼ੀਰੋ ਕੁਝ ਨਹੀਂ ਦੱਸਿਆ ਹੋਇਆ ਕਿ ਤੇ ਜਿਨੇ ਐਫਆਈਆਰ ਲੋਜ ਕਰਾਈ ਸੀ ਸੀਤਾ ਲੰਗਰਾਲ ਜੀ ਉਹ ਭੱਜ-ਭੱਜ ਚਲੇ ਗਏ ਹੁਣ ਤੁਸੀਂ ਵੇਖੋ ਜਿਹਨੇ ਚਾਰਜ ਜਿਹੜੀ ਪਾਰਟੀ ਤੇ ਲਾਇਆ ਉਸ ਪਾਰਟੀ ਚੱਲ ਗਿਆ ਉਥੇ ਵੀ ਕੰਮ ਮੁੱਕ ਗਿਆ ਫਿਰ ਤੀਜਾ ਸੈਸ਼ਨ 19 20 ਜੂਨ ਦਾ ਹੈ 2023 ਦਾ ਉਹ ਸੀ ਨੋਨ ਰਿਲੀਜ਼ ਆਫ ਰੂਰਲ ਡਿਵੈਲਪਮੈਂਟ ਫੀ ਕਿ ਜਿਹੜਾ ਉਦੋਂ ਹੁਣ ਜਿਹੜਾ 8 9000 ਕਰੋੜ ਰੁਪਏ ਦਾ ਸਾਡਾ ਰੂਰਲ ਡਿਵੈਲਪਮੈਂਟ ਦਾ ਪੈਸਾ ਸੈਂਟਰ ਨੇ ਰੋਕਿਆ ਤੇ ਮਾਨ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਕਿਹਾ ਸੀ ਮੈਨੂੰ ਪਸਾ ਪਤਾ ਕਿ ਇਹਨਾਂ ਕੋ ਪੈਸੇ ਪਾਕਿਸਤਾਨ ਦੇ ਤਾਂ ਮੈਂ ਭਾਵੇਂ ਸੁਪਰੀਮ ਕੋਰਟ ਜਾਵਾਂ ਕਿਸਾ ਪੈਸੇ ਮੈਂ ਲੈ ਕੇ ਦੂੰ ਅੱਜ ਦੇ ਦਿਨ ਐਂਡ ਰਿਜ਼ਲਟ ਜ਼ੀਰੋ ਇੱਕ ਪੈਸਾ ਔਣੇ ਚਾਰ ਸਾਲੀਆਂ ਚਾਰ ਹੀ ਹੋ ਚੱਲੇ ਨੇ ਬੀਤਣ ਤੋਂ ਬਾਅਦ ਵੀ ਐਂਡ ਰਿਜ਼ਲਟ ਜ਼ੀਰੋ ਸਪੈਸ਼ਲ ਮੈਂ ਤੁਹਾਨੂੰ ਇਹਨਾਂ ਦੇ ਸਪੈਸ਼ਲ ਸੈਸ਼ਨ ਦੀ ਗੱਲ ਕਰਾਂ ਫਿਰ ਚੌਥਾ ਸੈਸ਼ਨ ਆਇਆ 5 ਮਈ 2025 ਇਹ ਭਾਖੜਾ ਵਿਆਸ ਮੈਨੇਜਮੈਂਟ ਬੋਰਡ ਉਤੇ ਵਾਟਰ ਸ਼ੇਅਰਿੰਗ ਐਂਡ ਰੀਪੀਲ ਆਫ ਪੰਜਾਬ